ਹਾਲੇਲੂਇਆ। ਪ੍ਰਭੂ ਦੇ ਸਾਮਰਥੀ ਜਿੰਦਾ ਨਾਮ ਦੇ ਵਿੱਚ ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾਵੰਦ ਦਾ ਧੰਨਵਾਦ ਕਰਦੇ ਹਾਂ ਕਿ ਪਿਤਾ ਪਰਮੇਸ਼ਵਰ ਨੇ ਅੱਜ ਦਾ ਸ਼ਾਮ ਦਾ ਸਮਾਂ ਸਾਡੇ ਜੀਵਨ ਦੇ ਵਿੱਚ ਦਿੱਤਾ। ਖੁਦਾਵੰਦ ਮਹਾਨ ਆ, ਉਹ ਦਿਆਲੂ ਪਰਮੇਸ਼ਵਰ ਆ ਤੇ ਭਲਾ ਖੁਦਾ ਹੈ ਤੇ ਸਾਡੇ ਜੀਵਨ ਦੇ ਵਿੱਚ ਵੱਡੀਆਂ ਕਿਰਪਾ ਨੂੰ ਕਰਨਾ ਚਾਹੁੰਦਾ ਹੈ। ਖੁਦਾਵੰਦ ਦਾ ਵਚਨ ਕਹਿੰਦਾ ਕਿ ਤੁਸੀਂ ਖੁਸ਼ ਹੋਵੋ ਤੇ ਮੈਂ ਤੁਹਾਡੇ ਜੀਵਨ ਦੇ ਵਿੱਚ ਆਨੰਦ ਨੂੰ ਪ੍ਰਗਟ ਕਰਾਂਗਾ। ਪ੍ਰਭੂ ਮਹਾਨ ਆ। ਅੱਜ ਅਸੀਂ ਖੁਦਾਵੰਦ ਦੇ ਸਾਮਰਥੀ ਨਾਮ ਦੇ ਵਿੱਚ ਆਨੰਦ ਨੂੰ ਪ੍ਰਗਟ ਕਰਨ ਜਾ ਰਹੇ ਹਾਂ। ਉਹਦੇ ਨਾਮ ਦੇ ਵਿੱਚ ਬਲੈਸਿੰਗ ਨੂੰ ਪ੍ਰਗਟ ਕਰਨ ਜਾ ਰਹੇ ਹਾਂ। ਉਹਦੇ ਨਾਮ ਦੇ ਵਿੱਚ ਪਵਿੱਤਰਤਾਈ ਨੂੰ ਪ੍ਰਗਟ ਕਰਨ ਜਾ ਰਹੇ ਹਾਂ। ਉਹਦੇ ਨਾਮ ਦੇ ਵਿੱਚ ਆਨੰਦ ਨੂੰ ਪ੍ਰਗਟ ਕਰਨ ਜਾ ਰਹੇ ਹਾਂ। ਆਓ ਅਸੀਂ ਮਿਲ ਕੇ ਪ੍ਰਭੂ ਦੇ ਪਵਿੱਤਰ ਨਾਮ ਦੇ ਵਿੱਚ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਸਭ ਜਣ ਆਪਣੇ ਅੱਖਾਂ ਨੂੰ ਬੰਦ ਕਰਦੇ ਹੋਏ, ਹੱਥਾਂ ਨੂੰ ਜੋੜਦੇ ਹੋਏ ਖੁਦਾਵੰਦ ਪਰਮੇਸ਼ਵਰ ਦੇ ਨਾਲ ਜੁੜਾਂਗੇ। ਇਸ ਸ਼ਾਮ ਦੇ ਸਮੇਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਵਾਂਗੇ। ਹੋਲੀ ਗੋਸਟ, ਪਵਿੱਤਰ ਸਾਮਰਥੀ ਖੁਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਪਿਤਾ ਪਰਮੇਸ਼ਵਰ, ਜੋ ਅੱਛਾ ਸਮਾਂ ਤੁਸੀਂ ਸਾਨੂੰ ਆਪਣੇ ਖੁਦਾਵੰਦ ਨਾਮ ਦੇ ਦੁਆਰਾ ਸਾਡੇ ਜੀਵਨ ਦੇ ਵਿੱਚ ਦਿੱਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਪਿਤਾ। ਹੋਲੀ ਗੋਸਟ ਖੁਦਾਵੰਦ, ਅਸੀਂ ਤੁਹਾਡੀ ਮਹਿਮਾ ਨੂੰ ਚਾਹੁੰਦੇ ਹਾਂ, ਤੁਹਾਡੇ ਅਭਿਸ਼ੇਕ ਨੂੰ ਚਾਹੁੰਦੇ ਹਾਂ, ਤੁਹਾਡੀ ਕਿਰਪਾ ਨੂੰ ਚਾਹੁੰਦੇ ਹਾਂ, ਤੁਹਾਡੀ ਭਲਾਈ ਨੂੰ ਚਾਹੁੰਦੇ ਹਾਂ। ਪਿਤਾ ਪਰਮੇਸ਼ਵਰ, ਤੁਸੀਂ ਸਾਰਾ ਦਿਨ ਸਾਡੇ ਨਾਲ ਨਾਲ ਚੱਲੇ। ਪਿਤਾ ਪਰਮੇਸ਼ਵਰ, ਖੁਦਾਵੰਦ ਪਿਤਾ, ਇਹ ਸ਼ਾਮ ਖੁਦਾਵੰਦ ਅਸੀਂ ਤੁਹਾਡੇ ਨਾਲ ਖੁਦਾਵੰਦ ਪਿਤਾ ਤੁਹਾਡੇ ਲੋਕਾਂ ਦੇ ਖੁਦਾਵੰਦ ਪਿਤਾ ਪਰਮੇਸ਼ਵਰ ਲਈ ਪ੍ਰਾਰਥਨਾ ਕਰਨ ਜਾ ਰਹੇ ਹਾਂ। ਪਿਤਾ ਪਰਮੇਸ਼ਵਰ, ਜੋ ਵੀ ਖੁਦਾਵੰਦ ਸਾਡੇ ਨਾਲ ਜੁੜੇ ਨੇ ਪਿਤਾ ਪਰਮੇਸ਼ਵਰ, ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ, ਉਹਨਾਂ ਦੇ ਜੀਵਨ ਦੇ ਵਿੱਚ ਵੱਡੀ ਬਲੈਸਿੰਗ ਨੂੰ ਦਿਓ, ਵੱਡੀ ਕਿਰਪਾ ਨੂੰ ਦਿਓ, ਵੱਡੇ ਮਸਹ ਨੂੰ ਦਿਓ। ਪਿਤਾ ਪਰਮੇਸ਼ਵਰ, ਉਹ ਤੇਰੇ ਨਾਮ ਦੇ ਦੁਆਰਾ ਖੁਦਾਵੰਦ ਖੁਸ਼ੀਆਂ ਦੇ ਨਾਲ ਭਰ ਜਾਣ। ਪਿਤਾ ਪਰਮੇਸ਼ਵਰ, ਆਓ ਖੁਦਾਵੰਦ ਸਾਨੂੰ ਬਲੈਸ ਕਰੋ ਆਪਣੇ ਸਾਮਰਥੀ ਜਿੰਦਾ ਨਾਮ ਦੇ ਦੁਆਰਾ। ਸਾਡੀ ਛੋਟੀ ਪ੍ਰਾਰਥਨਾ ਨੂੰ ਸੁਣੋ, ਕਬੂਲ ਕਰੋ, ਮੰਗਦੇ ਤੁਹਾਡੀ ਕਿਰਪਾ ਵਾਲੇ ਨਾਮ ਵਿੱਚ, ਆਮੀਨ। ਆਓ ਅਸੀਂ ਇੱਕ ਖੁਦਾਵੰਦ ਦੇ ਜਿੰਦਾ ਵਚਨ ਨੂੰ ਦੇਖਾਂਗੇ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ। ਖੁਦਾ ਦੀ ਬਾਣੀ ਨੂੰ ਗ੍ਰਹਿਣ ਕਰਾਂਗੇ। ਉਪਦੇਸ਼ਕ ਦੀ ਪੋਥੀ 3 ਅਧਿਆਇ ਦੀ 1 ਆਇਤ ਨੂੰ ਪੜ੍ਹਾਂਗੇ। ਖੁਦਾਵੰਦ ਦਾ ਵਚਨ ਕਹਿੰਦਾ, ਹਰੇਕ ਕੰਮ ਦਾ ਇੱਕ ਸਮਾਂ ਹੈ ਅਤੇ ਇਹ ਹਰ ਮਨੋਰਥ ਦਾ ਜੋ ਆਕਾਸ਼ ਦੇ ਹੇਠਾਂ ਹੈ, ਇੱਕ ਵੇਲਾ ਹੈ। ਪ੍ਰਭੂ ਦੇ ਜਿੰਦਾ ਵਚਨ ਪੜ੍ਹੇ ਜਾਣ ਤੇ ਬਰਕਤ ਹੋਵੇ। ਖੁਦਾਵੰਦ ਦਾ ਵਚਨ ਇੱਥੇ ਗੱਲ ਕਰਦਾ ਹੈ, ਕਹਿੰਦਾ ਹਰੇਕ ਕੰਮ ਦਾ ਇੱਕ ਸਮਾਂ ਹੈ ਤੇ ਹਰ ਮਨੋਰਥ ਦਾ ਜੋ ਆਕਾਸ਼ ਦੇ ਹੇਠਾਂ ਇੱਕ ਵੇਲਾ ਹੈ। ਪਰਮੇਸ਼ਵਰ ਇੱਥੇ ਸਮੇਂ ਦੀ ਗੱਲ ਕਰ ਰਿਹਾ ਹੈ ਤੇ ਖੁਦਾਵੰਦ ਸਾਡੇ ਜੀਵਨ ਦੇ ਵਿੱਚ ਹਰ ਸਮੇਂ ਨੂੰ ਅੱਛਾ ਕਰਨਾ ਚਾਹੁੰਦਾ ਹੈ। ਉਹ ਖੁਦਾਵੰਦ ਮਹਾਨ ਆ ਤੇ ਅਸੀਂ ਜਦ ਉਹਦੇ ਨਾਮ ਦੇ ਵਿੱਚ ਚੱਲਦੇ ਹਾਂ ਤੇ ਪਰਮੇਸ਼ਵਰ ਸਾਡੇ ਸਮੇਂ ਨੂੰ ਬਲੈਸ ਕਰਦਾ ਹੈ ਤੇ ਸਾਡੇ ਸਮੇਂ ਦੇ ਵਿੱਚ ਉਹ ਆਪਣੀ ਕਿਰਪਾ ਨੂੰ ਬਣਾਉਂਦਾ ਹੈ ਤੇ ਸਾਨੂੰ ਕਦੇ ਵੀ ਨਿਰਾਸ਼ ਨਹੀਂ ਰਹਿਣ ਦਿੰਦਾ। ਉਹ ਸਾਡੇ ਜੀਵਨ ਦੇ ਵਿੱਚ ਵੱਡੀਆਂ ਆਸ਼ੀਸ਼ਾਂ ਨੂੰ, ਬਲੈਸਿੰਗਾਂ ਨੂੰ ਦਿੰਦਾ ਹੈ ਤੇ ਸਾਨੂੰ ਆਪਣੇ ਨਾਮ ਦੇ ਦੁਆਰਾ ਇਸਤੇਮਾਲ ਕਰਦਾ ਹੈ, ਕਿਉਂਕਿ ਇਹ ਸਮਾਂ ਖੁਦਾਵੰਦ ਦੇ ਨਾਮ ਦੇ ਦੁਆਰਾ ਸਾਡੇ ਜੀਵਨ ਦੇ ਵਿੱਚ ਆਇਆ। ਤਾਂ ਅਸੀਂ ਖੁਦਾਵੰਦ ਦੇ ਪਵਿੱਤਰ ਨਾਮ ਨੂੰ ਅਸੀਂ ਦੇਖ ਰਹੇ ਹਾਂ, ਉਹਦੇ ਪਵਿੱਤਰ ਨਾਮ ਨੂੰ ਅਸੀਂ ਪੜ੍ਹ ਰਹੇ ਹਾਂ, ਉਹਦੇ ਪਵਿੱਤਰ ਨਾਮ ਨੂੰ ਅਸੀਂ ਸੁਣ ਰਹੇ ਹਾਂ ਤੇ ਪਰਮੇਸ਼ਵਰ ਦੇ ਨਾਮ ਦੇ ਵਿੱਚ ਆਸ਼ੀਸ਼ ਤੇ ਬਰਕਤ ਨੂੰ ਗ੍ਰਹਿਣ ਕਰ ਰਹੇ ਹਾਂ। ਇਸ ਜਿੰਦਾ ਵਚਨ ਨੂੰ ਪੜ੍ਹੇ ਜਾਣ ਤੇ, ਸੁਣੇ ਜਾਣ ਤੇ ਬਰਕਤ ਹੋਵੇ। ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਆਮੀਨ।